ਸੀਟੀ ਮਾਰ ਕੇ ਪੱਤਾ ਤੋੜਦੀ ਹੱਥ ਟਾਹਣੀ ਨੂੰ ਪਾ ਕੇ, ਸੀਟੀ ਮਾਰ ਕੇ ਪੱਤਾ ਤੋੜਦੀ ਹੱਥ ਟਾਹਣੀ ਨੂੰ ਪਾ ਕੇ। ਆਓ ਤੁਹਾਨੂੰ ਅੱਜ ਹੈਵਨ ਲੋਕੇਸ਼ਨ ਦੇ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਉੱਥੇ ਦਾ ਸੱਭਿਆਚਾਰ, ਜੋ punjabi ਕਲਚਰ, ਹੋਰ ਜੋ ਵੈਸਟਰਨ ਕਲਚਰ, ਸਾਰਾ ਕੁਝ। ਆਓ ਚੱਲਦੇ ਹਾਂ ਅੰਦਰ। ਹੈਵਨ ਲੋਕੇਸ਼ਨ ਦੇ ਅੰਦਰ ਐਂਟਰ ਹੁੰਦਿਆਂ ਹੀ ਬਹੁਤ ਵਧੀਆ ਨਹਿਰ, ਜਿਹਦੇ ਵਿੱਚ ਵਧੀਆ ਪਾਣੀ ਵਗਦਾ, ਐਨ ਲੁੱਕ ਬਹੁਤ ਸੋਹਣੀ ਲੱਗਦੀ ਆ। ਦੂਰ ਦੂਰ ਤੱਕ ਆਲੇ ਦੁਆਲੇ ਨਹਿਰ ਦੇ ਦੋਹੀਂ ਪਾਸੇ ਫੁੱਲਾਂ ਦੀਆਂ ਲੱਗੇ ਹੋਆ, ਬੜੀਆ ਵਧੀਆ ਮਹਿਕਾਂ ਛੱਡਦੇ ਆ। ਹੈਵਨ ਲੋਕੇਸ਼ਨ ਦੀ ਲੁੱਕ ਨੂੰ ਚਾਰ ਚੰਨ ਲਾਉਂਦੀ ਸਭ ਤੋਂ ਪਹਿਲਾਂ ਵਧੀਆ ਐਂਟਰੀ। ਆਓ ਦੇਖਦੇ ਹਾਂ ਅੰਦਰ ਕੀ ਕੁਝ ਹੈ। ਲੋਕੇਸ਼ਨ ਦੇ ਅੰਦਰ ਐਂਟਰ ਹੁੰਦਿਆਂ ਹੀ ਇਹ ਡਿਊਟੀ ਬਣੀ ਆ, ਇੱਥੇ ਆਫਿਸ ਬਣਿਆ ਆ ਹੈਵਨ ਲੋਕੇਸ਼ਨ ਦਾ। ਇੱਧਰਲੀ ਸਾਈਡ ਤੇ punjabi ਕਲਚਰ, ਜਿੱਦਾਂ ਮੇਲਿਆਂ ਦਾ ਪ੍ਰੋਗਰਾਮ ਹੁੰਦਾ ਆ। ਇੱਥੇ ਦੁਕਾਨਾਂ, ਉਹਦੇ ਉੱਤੇ ਸੱਥ ਦੇ ਵਾਂਗ ਅਮਲਤਾਸ ਦਾ ਪੇੜ ਲੱਗਿਆ ਆ। ਇੱਥੇ ਚੁੱਲ੍ਹਾ ਭੱਠੀ punjabi ਕਲਚਰ ਨੂੰ ਦਰਸਾਉਂਦੇ ਹੋਏ, ਜੋ ਜਿੱਥੇ ਆਪਾਂ ਕਾੜ੍ਹਨੀ ਦੇ ਵਿੱਚ ਦੁੱਧ ਰੱਖਦੇ ਹੁੰਦੇ ਆ, ਉਹ ਸਾਰਾ ਕੁਝ ਸਿਸਟਮ ਨਾਲ ਲੱਗਿਆ ਆ। ਪੂਰਾ punjabi ਕਲਚਰ ਨੂੰ ਐਨ ਦਰਸਾਉਂਦਾ ਹੋਇਆ ਇਹ ਹੈਵਨ ਲੋਕੇਸ਼ਨ ਦਾ ਦਿਲਕਸ਼ ਨਜ਼ਾਰਾ। ਵਾਹ, ਆਨੰਦ ਆ ਗਿਆ ਇੱਕ ਵਾਰੀ ਤਾਂ ਦੇਖ ਕੇ। ਜਿੱਦਾਂ punjabi ਕਲਚਰ ਦਾ ਹੁੰਦਾ ਸੀਗਾ ਵੀ ਉਹ ਮਲਕੀ ਕੀਮੇ ਵਾਲਾ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਵਾਹ ਜੀ ਵਾਹ, ਦੂਰ ਤੱਕ ਨਿਗਾਹ ਮਾਰਦੇ ਆ, ਵਾਹ ਜੀਪ ਖੜੀ ਹੈ ਉਧਰਲੇ ਪਾਸੇ। ਵਾਹ, ਬਾਂਸ ਦੀ ਝੌਂਪੜੀ ਬੜੀ ਵਧੀਆ ਬਣਾਈ ਹੈ, ਬਹੁਤ ਸੋਹਣੀ ਲੁੱਕ ਆ। ਦੂਰ ਤੱਕ ਦਾ ਨਜ਼ਾਰਾ ਐਨ ਦਿਲ ਨੂੰ ਟੁੰਬ ਲੈਣ ਵਾਲਾ ਆ। ਇੱਧਰਲੀ ਸਾਈਡ ਵੀ ਨਿਗਾਹ ਮਾਰਦੇ ਆ, ਦੇਖੋ ਇਹ ਅੰਗਰੇਜ਼ੀ ਟੱਚ, ਬਹੁਤ ਵਧੀਆ ਇੰਗਲਿਸ਼ ਟੱਚ। ਜਿੱਦਾਂ ਆਪਾਂ ਵੈਸਟਰਨ ਕਲਚਰ ਨੂੰ ਸ਼ੋਅ ਕਰਦੇ ਹਾਂ, ਕੋਈ ਵੀ ਆਪਣਾ ਗੀਤ ਜਾਂ ਕੋਈ ਆਪਣਾ ਵੈਸਟਰਨ ਕਲਚਰ ਦੇ ਵਿੱਚ ਕੁਛ ਦਿਖਾਉਣਾ ਹੁੰਦਾ ਆ, ਤੇ ਉਹ ਸਾਰਾ ਕੁਛ ਵੈਸਟਰਨ ਕਲਚਰ ਵੀ ਆਪਣੇ ਕੋਲ ਹੈਗਾ ਆ। ਬਹੁਤ ਵਧੀਆ ਵੈਸਟਰਨ ਕਲਚਰ, ਅੰਬੈਸਡਰ ਕਾਰ ਤੇ ਹਾਰਲੇ ਮੋਟਰਸਾਈਕਲ, ਸਾਈਕਲ, ਹੋਰ ਬਹੁਤ ਵਧੀਆ ਵਧੀਆ ਕੁਛ। ਦੇਖੋ ਲੁੱਕ, ਦਿਲ ਨਹੀਂ ਭਰਦਾ ਲੁੱਕ ਦੇਖ ਕੇ। ਆਪਾਂ ਸਾਰੇ ਪਾਸੇ ਨਿਗਾਹ ਮਾਰ ਕੇ ਦੇਖਦੇ ਹਾਂ, ਬਹੁਤ ਵਧੀਆ ਲੋਕੇਸ਼ਨ ਹੈ ਹੈਵਨ ਲੋਕੇਸ਼ਨ। ਕਿਚਨ ਬਣਾ ਕੇ ਰੱਖੀ ਆ ਇੱਥੇ, punjabi ਕਲਚਰ ਨੂੰ ਦਰਸਾਉਂਦਾ ਇਹ ਓਟਾ, ਜਿੱਥੇ ਆਪਾਂ ਬੈਠ ਕੇ ਰੋਟੀ ਟੁੱਕ ਕਰਦੇ ਹੁੰਦੇ ਸੀਗੇ। ਇੱਥੇ ਬੈਠ ਕੇ ਅੰਦਰ ਬੀਬੀਆਂ ਰੋਟੀ ਟੁੱਕ ਪਕਾਉਂਦੀਆਂ ਹੁੰਦੀਆਂ ਆ, ਤੇ ਉੱਥੇ ਉਹ ਗੀਠੀਆਂ ਰੱਖੀਆਂ ਜਿਹਦੇ ਉੱਤੇ ਭਾਂਡੇ ਭੁੰਡੇ, ਥਾਲ ਥੂਲ, ਗਲਾਸ ਮਾਂਜ ਕੇ ਉਹਦੇ ਵਿੱਚ ਰੱਖ ਦੇਣੇ ਹੁੰਦੇ ਆ। ਇਹ ਦੀਵੇ ਦੂਵੇ ਰੱਖਣ ਵਾਸਤੇ ਕੋਈ ਦਿਨ ਤਿਉਹਾਰ ਦੇ ਉੱਤੇ ਉਹ ਆਲੇ ਵੀ ਬਣਾ ਕੇ ਰੱਖੇ ਆ, ਬੜਾ ਵਧੀਆ ਲੱਗਦਾ ਆ। ਆਜੋ ਤੁਹਾਨੂੰ ਅੱਗੇ ਦੇਖਦੇ ਹਾਂ। ਵਾਹ ਜੀ ਵਾਹ, ਨਵੇਂ ਸੈੱਟ ਹੋਰ ਤਿਆਰ ਹੋ ਰਹੇ ਆ। ਵਾਹ, ਆਜੋ ਦੇਖਦੇ ਹਾਂ ਕਿਹੜੇ ਕਿਹੜੇ ਸੈੱਟ ਤਿਆਰ ਹੋ ਰਹੇ ਆ। ਬਹੁਤ ਵਧੀਆ ਚ ਆ।
ਵੈਸਟਰਨ punjabi ਤਾਂ ਆਪਾਂ ਦੇਖ ਹੀ ਲਿਆ, ਉਸ ਦੇ ਨਾਲ ਨਾਲ ਤੁਹਾਨੂੰ ਜੋ ਰਾਜਸਥਾਨੀ ਵੀ ਆ, ਜੋ ਵਾਹ ਜੀ ਵਾਹ, ਸਵਿਮਿੰਗ ਪੂਲ, ਰਾਜਸਥਾਨੀ ਟੱਚ, ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਜਿਹੋ ਜਿਹਾ ਵੀ ਤੁਹਾਡੀ ਮਤਲਬ ਕੋਈ ਵੀ ਲੁੱਕ ਤੁਸੀਂ ਚਾਹੁੰਦੇ ਆ ਵੀ ਰਾਜਸਥਾਨੀ ਚਾਹੀਦੀ ਆ, ਵੈਸਟਰਨ ਚਾਹੀਦੀ ਆ, ਹੋਰ ਜਿੱਥੇ ਦਾ ਵੀ ਕੋਈ ਕਲਚਰ ਤੁਸੀਂ ਚਾਹੁੰਦੇ ਵੀ ਉਹਦੇ ਨਾਲ ਅਸੀਂ ਸ਼ੂਟ ਕਰਨਾ ਚਾਹੁੰਦੇ ਆ, ਕੋਈ ਪ੍ਰੀ ਵੈਡਿੰਗ ਕਰਨੀ ਚਾਹੁੰਦੇ ਆ, ਜਾਂ ਕੋਈ ਨਾਟਕ ਕਰਨਾ ਚਾਹੁੰਦੇ ਆ, ਜਾਂ ਕੋਈ ਗੀਤ ਕਰਨਾ ਚਾਹੁੰਦੇ ਆ, ਤੁਹਾਨੂੰ ਸਾਰੇ ਤਰ੍ਹਾਂ ਦੀ ਲੋਕੇਸ਼ਨ ਇੱਥੇ ਮਿਲੂਗੀ। ਦੇਖੋ ਇਹ ਸੈੱਟ ਹਜੇ ਤਿਆਰ ਹੋ ਰਿਹਾ ਆ, ਬਹੁਤ ਵਧੀਆ ਆ। ਆਓ ਆਪਾਂ ਦੇਖਦੇ ਆ ਆਹ ਜਿਹੜਾ ਨਵਾਂ ਕੁਛ ਲੋਕੇਸ਼ਨ ਦਾ ਤਿਆਰ ਹੋ ਰਿਹਾ ਆ। ਵਾਹ ਜੀ ਵਾਹ, ਇਹਦੇ ਵਿੱਚ ਵੀ ਬੜਾ ਪੁਰਾਣਾ ਟੱਚ ਦਿਖਾਇਆ ਆ, ਬਹੁਤ ਵਧੀਆ ਆ। ਆ ਜਾਓ ਹੈਵਨ ਲੋਕੇਸ਼ਨ ਵਾਲੇ ਜੀ। ਸਰ ਬੱਗਾ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ halchal ਜੀ?
ਤੁਹਾਡੀ ਹੈਵਨ ਲੋਕੇਸ਼ਨ ਦੇਖ ਕੇ ਦਿਲ ਬਾਗੋ ਬਾਗ ਹੋ ਗਿਆ ਜੀ।
ਉਹ ਅੱਛਾ ਜੀ।
ਤੇ ਆਹ ਗਾਂਹ ਤੱਕ ਆਏ ਆ ਚੱਲ ਕੇ ਤਾਂ ਬੜਾ ਵਧੀਆ, ਤੁਸੀਂ ਉਹ ਤੋਂ ਵੀ ਹੋਰ ਜ਼ਿਆਦਾ ਵਧੀਆ ਦਿਲਕਸ਼ ਨਜ਼ਾਰੇ ਪੇਸ਼ ਕੀਤੇ ਹੋ ਜੀ।
ਹਾਂਜੀ, ਬਿਲਕੁਲ ਜੀ।
ਇਹ ਜਿਹੜੀ ਇਹ ਲੋਕੇਸ਼ਨ ਬਣਾ ਰਹੇ ਆ, ਇਹ ਕੀ ਕੁਛ ਆਪਾਂ ਦਰਸਾ ਰਹੇ?
ਇਹ ਭਾਜੀ ਜੈਪੁਰੀ ਰਾਜਸਥਾਨੀ ਸੈੱਟ ਹੈ।
ਵਾਹ ਜੀ ਵਾਹ, ਇਹ ਜੈਪੁਰੀ ਰਾਜਸਥਾਨੀ ਹੈ।
ਹਾਂ ਠੀਕ ਹੈ ਜੀ, ਠੀਕ ਹੈ ਨਾ। ਇਹਦੇ ਅੰਦਰ ਵਧੀਆ ਇਹਦਾ ਗੇਟ ਆ ਜੈਪੁਰੀ, ਅੰਦਰ ਜੈਪੁਰੀ ਸੈੱਟ ਹੈ ਇਹਦੇ ਅੰਦਰ ਬਣਿਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ, ਸਾਰਾ ਜੈਪੁਰੀ ਕਲਚਰ ਨੂੰ ਮਤਲਬ ਸਾਰਾ ਕੁਝ ਦਰਸਾਉਂਦੀ ਹੈ।
ਠੀਕ ਹੈ। ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ punjabi ਟੱਚ ਆ ਸਾਰੇ।
ਵਾਹ ਜੀ ਵਾਹ, ਠੀਕ ਹੈ ਜੀ। ਉਹ ਸਿਰੇ ਤੇ punjabi ਟੱਚ ਚਲੇ ਜਾਂਦਾ ਨਾ, punjabi ਟੱਚ ਆ, ਇਹ ਜੈਪੁਰੀ ਟੱਚ ਆ ਤੇ ਰਾਜਸਥਾਨੀ ਟੱਚ ਵੀ ਹੈ।
ਸਾਰੇ ਸਾਰੇ punjabi ਟੱਚ ਹੈ ਜੀ ਆ ਜਿਹੜੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਦਿਲ ਖੁਸ਼ ਹੋ ਗਿਆ। ਇਹ ਹਜੇ ਬਹੁਤ ਉਸਾਰੀ ਵੀ ਕਰ ਰਹੇ ਤੁਸੀਂ ਬਹੁਤ ਇਸ ਤੋਂ।
ਹਾਂਜੀ ਹਾਂਜੀ, ਸਵੀਮਿੰਗ ਪੂਲ, ਰੇਲਵੇ ਸਟੇਸ਼ਨ।
ਵਾਹ ਜੀ ਵਾਹ ਵਾਹ, ਰੇਲਵੇ ਸਟੇਸ਼ਨ ਵੀ ਬਣਨਾ ਹੈ।
ਹਾਂਜੀ ਹਾਂਜੀ।
ਵਾਹ, ਟ੍ਰੇਨ ਵੀ ਚੱਲੂਗੀ ਉੱਥੇ।
ਟ੍ਰੇਨ ਵੀ।
ਵਾਹ ਜੀ ਵਾਹ, ਆਹ ਤਾਂ ਨਜ਼ਾਰੇ ਆ ਜਾਣਗੇ ਫਿਰ ਤਾਂ।
ਬਿਲਕੁਲ ਜੀ।
ਫਿਰ ਤਾਂ ਇੱਥੇ ਸਾਰੇ ਸ਼ੂਟ ਜੋ ਵੀ ਪ੍ਰੀ ਵੈਡਿੰਗ ਦਾ ਮਤਲਬ ਫਿਲਮ ਵੀ ਸ਼ੂਟ ਕੀਤੀ ਜਾ ਸਕਦੀ।
ਪ੍ਰੀ ਵੈਡਿੰਗ, ਕਿਸੇ ਨੇ ਫਿਲਮ ਸ਼ੂਟ ਕਰਨੀ ਆ, ਠੀਕ ਹੈ ਨਾ ਜੀ, ਜੋ ਵੀ ਨਾਟਕ ਕਰਨੇ ਚਾਹੁੰਦੇ ਆ, ਖੁੱਲ੍ਹਾ ਹਾਲ ਮਿਲੂਗਾ, ਸਾਰਾ ਕੁਝ ਮਿਲੂਗਾ ਇੱਥੇ।
ਹਾਂਜੀ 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 ਜੀ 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 ਹਾਂਜੀ ਹਾਂਜੀ। ਤੇ ਉਧਰਲੇ ਪਾਸੇ ਉਹ ਜਿਹੜਾ ਬਣ ਰਿਹਾ ਪਰਲੀ ਸਾਈਡ ਤੇ,
ਉਹ ਭਾਜੀ ਇਸ ਵੇਲੇ ਇਟਾਲੀਅਨ ਟੱਚ ਬਣ ਰਿਹਾ ਉਹ।
ਵਾਹ ਜੀ ਵਾਹ, ਇਟਾਲੀਅਨ ਟੱਚ।
ਬਿਲਕੁਲ।
ਮੈਂ ਦੇਖਿਆ ਉੱਥੇ ਇੱਕ ਸਵਿਮਿੰਗ ਪੂਲ ਵਰਗਾ ਵੀ ਇਸ ਤਰ੍ਹਾਂ ਕੁਛ
ਸਵੀਮਿੰਗ ਪੂਲ ਨਹੀਂ ਜੀ, ਉਹ ਸਾਰਾ ਪਾਣੀ 'ਚ ਆ।
ਪਾਣੀ ਦੇ ਵਿੱਚ ਬਣਾਇਆ ਆ ਇਟਾਲੀਅਨ।
ਹਾਂਜੀ ਹਾਂਜੀ, ਸਾਰਾ।
ਵਾਹ, ਜਿਹੜਾ ਉਹ ਪਾਣੀ ਦੇ ਵਿੱਚ ਦੱਸਿਆ ਉਹਨਾਂ ਨੇ ਵੀ ਇੱਕ ਸ਼ਹਿਰ ਹੈ, ਉਹ ਪਾਣੀ ਦੇ ਵਿੱਚ ਹੀ ਵਸਿਆ ਆ।
ਹਾਂਜੀ। ਉਹ ਉਹਦੇ ਹੀ ਰਿਲੇਟਡ ਉਹ ਬਣਾਇਆ ਗਿਆ।
ਵਾਹ ਜੀ ਵਾਹ, ਤਾਂ ਪੂਰੇ ਮੈਂ ਕਿਹਾ ਇਟਾਲੀਅਨ ਇੱਥੇ ਹੀ ਲੱਗੂਗਾ, ਉੱਥੇ ਨੂੰ ਬੰਦੇ ਨੂੰ ਐਨ ਐਂ ਲੱਗੂਗਾ ਵੀ ਮੈਂ ਇਟਲੀ ਦੇ ਵਿੱਚ ਹੀ ਉੱਥੇ ਗਿਆ ਆ, ਇਟਲੀ ਦੇ ਸ਼ਹਿਰ ਵਾਂਗ ਹੀ ਲੱਗੂਗਾ।
ਇੱਦਾਂ ਹੀ ਇੱਦਾਂ ਹੀ ਲੱਗੂਗਾ। ਬਿਲਕੁਲ ਜੀ।
ਕਿਉਂਕਿ ਉੱਥੇ ਕਹਿੰਦੇ ਸੜਕਾਂ ਦੇ ਉੱਤੇ ਗੱਡੀਆਂ ਨਹੀਂ ਚੱਲਦੀਆਂ, ਇਹ ਇਦਾਂ ਹੀ ਗਲੀਓ ਗਲੀ ਜਾਣਾ ਜਾਂ ਫਿਰ ਕਿਸ਼ਤੀਆਂ ਦੇ ਵਿੱਚ ਦੀ ਲੰਘ ਲੰਘ ਕੇ ਆਪਾਂ ਜਾਣਾ, ਕਿਸੇ ਦੇ ਘਰ ਜਾਣਾ।
ਹਾਂ, ਕਿਸ਼ਤੀਆਂ ਦੇ ਵਿੱਚ ਆਪਾਂ ਉਹ ਉਹ ਆਪਾਂ ਫੀਲਿੰਗ ਇੱਥੇ ਲਵਾਂਗੇ।
ਕਿਸ਼ਤੀਆਂ ਵੀ ਇਹਦੇ ਵਿੱਚ ਛੱਡੋਗੇ?
ਬਿਲਕੁਲ ਜੀ।
ਵਾਹ ਜੀ ਵਾਹ, ਫਿਰ ਤਾਂ ਨਜ਼ਾਰਾ ਆ ਜਾਊਗਾ ਜੀ।
ਦੇਖੋ ਜੀ, ਇਹ ਜੈਪੁਰੀ ਸੈੱਟ ਆ, ਇਹਨੂੰ ਕਹਿੰਦੇ ਆ, ਠੀਕ ਹੈ ਨਾ?
ਠੀਕ ਹੈ, ਜੈਪੁਰੀ ਸੈੱਟ, ਵਾਹ ਜੀ ਵਾਹ, ਜੈਪੁਰੀ ਸੈੱਟ ਬਹੁਤ ਵਧੀਆ ਲੁੱਕ ਬਣੂਗੀ ਜੀ ਆਹ ਤਾਂ।
ਇਹਦੀ ਫੀਲਿੰਗ ਤੁਹਾਨੂੰ ਜੈਪੁਰੀ ਜੈਪੁਰੀ ਫੀਲਿੰਗ ਆਊਗੀ ਤਾਂ ਸੋਹਣਾ ਲੱਗੂਗਾ।
ਹਾਂਜੀ ਹਾਂਜੀ, ਜੈਪੁਰ ਦੀ ਤਾਂ ਕਲਾਕਾਰੀ ਬਹੁਤ ਕੀਤੀ ਹੁੰਦੀ ਹੈ, ਸਾਰੀ ਕਲਾਕਾਰੀ ਇੱਥੇ ਹੋਊਗੀ ਹੈ ਨਾ।
ਹਾਂਜੀ ਹਾਂ, ਇੱਥੇ ਹੋਊਗੀ।
ਬੰਦਾ ਐਂ ਹੀ ਇੱਥੇ ਫੀਲ ਕਰੂਗਾ ਵੀ ਮੈਂ ਜੈਪੁਰ ਦੇ ਵਿੱਚ ਪਹੁੰਚਿਆ ਹਾਂ।
ਮੈਂ ਜੈ ਹਾਂ ਜੈ ਐਂ ਲੱਗੂਗਾ।
ਵਾਹ ਜੀ ਵਾਹ, ਹੈਵਨ ਲੋਕੇਸ਼ਨ ਨੇ ਤਾਂ ਫਿਰ ਵਾਕਿਆ ਹੀ ਆਹ ਤਾਂ ਮੌਜਾਂ ਲਾਤੀਆਂ ਵੀ ਐਡੀ ਦੂਰ ਦੂਰ ਜਾ ਕੇ ਤੁਹਾਨੂੰ ਕੋਈ ਪ੍ਰੀ ਵੈਡਿੰਗ ਜਾਂ ਕੋਈ ਸ਼ੂਟ ਕਰਨ ਦੀ ਲੋੜ ਨਹੀਂ ਪਊਗੀ।
ਨਹੀਂ, ਇੱਥੇ ਕਰ ਸਕਦੇ ਆ ਤੁਸੀਂ।
ਇੱਥੇ ਤੁਸੀਂ ਜੈਪੁਰੀ ਦਾ ਆਨੰਦ ਲੈ ਸਕਦੇ ਆ, ਇੱਥੇ ਤੁਸੀਂ ਉਹ ਜਿਹੜਾ ਇਟਾਲੀਅਨ ਟੱਚ ਵਾਲਾ ਆਨੰਦ ਲੈ ਸਕਦੇ ਆ, ਇੱਥੇ ਵੈਸਟਰਨ ਕਲਚਰ ਲੈ ਸਕਦੇ ਆ, ਇੱਥੇ punjabi ਕਲਚਰ ਨੂੰ ਵੀ ਲੈ ਸਕਦੇ ਆ।
ਹਾਂਜੀ ਹਾਂਜੀ, ਅੰਦਰ ਹੀ ਰੋਡ ਹੋਣਗੇ ਬਣੇ ਹੋਏ, ਰੋਡ ਦੀ ਫੀਲਿੰਗ ਵੀ ਅੰਦਰ ਹੀ ਆਊਗੀ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ। ਹੈਵਨ ਲੋਕੇਸ਼ਨ ਦਾ ਤਾਂ ਆਹ ਤਾਂ ਮੈਂ ਕਿਹਾ ਉਹਨਾਂ ਨੇ ਨਜ਼ਾਰੇ ਲਾ ਦਿੱਤੇ ਜੀ।
ਆਪਾਂ ਸਾਰੇ ਸਟੂਡੀਓ ਵਾਲਿਆਂ ਨੂੰ ਇਹੀ ਕਹਿੰਦੇ ਆ, ਆ ਕੇ ਵਿਜ਼ਿਟ ਕਰੋ, ਤੁਹਾਡੇ ਰਿਲੇਟਡ ਸਾਰਾ ਕੁਝ, ਤੁਹਾਡੇ ਇਹਨਾਂ ਦੇ ਰਿਲੇਟਡ ਸਾਰੇ ਫਰੇਮ ਬਣਾਤੇ ਆਪਾਂ।
ਜੀ ਹਾਂਜੀ ਜੀ, ਸਾਰੇ ਸਟੂਡੀਓ ਵਾਲਿਆਂ ਨੂੰ ਜਿਹੜੇ ਵੀ ਆਪਣਾ ਕੋਈ ਵੀ ਪ੍ਰੋਗਰਾਮ ਰਿਕਾਰਡ ਕਰਦੇ ਆ ਜਾਂ ਕੋਈ ਆਪਣਾ ਗੀਤ ਰਿਕਾਰਡ ਕਰਦੇ ਆ ਜਾਂ ਕੋਈ ਕਿਸੇ ਨੇ ਪ੍ਰੀ ਵੈਡਿੰਗ ਕਰਨੀ ਆ ਜਾਂ ਕੋਈ ਹੋਰ ਕੋਈ ਸਟੋਰੀ ਜਾਂ ਕੋਈ ਨਾਟਕ ਸ਼ੂਟ ਕਰਨਾ, ਤਾਂ ਹਮੇਸ਼ਾ ਯਾਦ ਰੱਖਣਾ Heaven Location Dosanjh Kalan ਨਹਿਰ ਦੇ ਉੱਤੇ, ਬਿਲਕੁਲ ਦੁਸਾਂਝਾ ਤੋਂ ਮਸਾਂ ਅੱਧਾ ਕਿਲੋਮੀਟਰ ਪਿੱਛੇ ਫਗਵਾੜੇ ਵਾਲੀ ਸਾਈਡ ਤੇ ਉੱਤੇ ਨਹਿਰ ਦੇ ਉੱਤੇ ਹੈਵਨ ਲੋਕੇਸ਼ਨ, ਯਾਦ ਰੱਖਣਾ ਹੈਵਨ ਲੋਕੇਸ਼ਨ। ਹਾਂਜੀ, ਆਉਣ ਵਾਲੇ ਦੋ ਮਹੀਨੇ ਤੱਕ ਆਪਣਾ ਸੀਜ਼ਨ ਸ਼ੁਰੂ ਹੋ ਜਾਣਾ ਆ। ਆਪਾਂ ਬੱਗਾ ਜੀ ਹੁਣਾਂ ਕੋਲੋਂ, ਹੈਵਨ ਲੋਕੇਸ਼ਨ ਵਾਲੇ ਕੋਲੋਂ ਪੁੱਛਦੇ ਹਾਂ ਵੀ ਸਾਨੂੰ ਆਉਣ ਵਾਲੇ ਦੋ ਮਹੀਨੇ ਤੱਕ ਜਦੋਂ ਤੱਕ ਆਪਣਾ ਮਤਲਬ ਆ ਸ਼ੁਰੂ ਹੋਣਾ ਸੀਜ਼ਨ ਆਪਣੇ ਪ੍ਰੋਗਰਾਮਾਂ ਦਾ, ਤਦ ਤੱਕ ਸਾਨੂੰ ਇਹ ਸਾਰੇ ਸੈੱਟ ਤਿਆਰ ਮਿਲ ਜਾਣਗੇ। ਜੋ ਵੀ ਆ ਤੁਸੀਂ ਇਹ ਦਿਖਾ ਲਿਆ, ਉਹ ਦੂਸਰਾ ਦਿਖਾ ਲਿਆ, punjabi ਕਲਚਰ ਵਾਲਾ ਦਿਖਾ ਲਿਆ, ਇਹ ਸਾਰੇ ਤਿਆਰ ਮਿਲ ਜਾਣਗੇ ਜੀ।
ਬਿਲਕੁਲ ਬਿਲਕੁਲ, ਸਤੰਬਰ ਦੇ ਵਿੱਚ ਇਹਨੂੰ ਅਸੀਂ ਓਪਨ ਕਰ ਦੇਣਾ।
ਠੀਕ ਹੈ ਜੀ,
ਇਹ ਜਿਹੜੇ ਨਵੇਂ ਸੈੱਟ ਬਣਦੇ ਸਤੰਬਰ ਤੱਕ ਰੈਡੀ ਆ,
ਸਤੰਬਰ ਤੱਕ ਮਤਲਬ ਇਹ ਸਾਰੇ ਸੈੱਟ ਜਿਹੜੇ ਆ ਉਹ ਤਿਆਰ ਹੋ ਜਾਣਗੇ।
ਰੈ ਤਿਆਰ ਹੋਣਗੇ। ਜਿੱਦਾਂ ਮੈਂ ਤੁਹਾਨੂੰ ਰੇਲਵੇ ਸਟੇਸ਼ਨ ਦੀ ਗੱਲ ਕੀਤੀ, ਪਲੇਟਫਾਰਮ ਦੀ ਗੱਲ ਕੀਤੀ ਆ, ਜੈਪੁਰੀ ਦੀ ਗੱਲ ਕੀਤੀ ਆ, punjabi ਟੱਚ ਜਿਹੜੇ ਅੱਠ ਦਸ ਬਣਾਏ ਇਕੱਠੇ ਉਹਨਾਂ ਦੀ ਗੱਲ ਕੀਤੀ ਆ, ਸਵੀਮਿੰਗ ਪੂਲ, ਹੋਰ ਯਾਨੀ ਕਿ ਕੋਈ ਸਟਰੀਟ, ਸਾਰਾ ਕੁਛ ਤੁਹਾਨੂੰ ਸਤੰਬਰ ਤੋਂ ਪਹਿਲਾਂ ਰੈਡੀ ਮਿਲ ਜਾਣਾ।
ਰੇਲਵੇ ਸਟੇਸ਼ਨ ਦਾ ਵੀ, ਵਾਹ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ ਜੀ। ਮਤਲਬ ਸਤੰਬਰ ਦੇ ਵਿੱਚ ਇਹ ਰਾਜਸਥਾਨੀ, ਜੋ ਜੈਪੁਰੀ, ਜੋ punjabi, ਜੋ ਰੇਲਵੇ ਸਟੇਸ਼ਨ ਆ, ਸਾਰਾ ਕੁਝ ਜਾਣੀ ਤਿਆਰ ਹੋ ਜਾਵੇਗਾ।
ਜੋ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਹੈ ਤੁਹਾਨੂੰ ਰੈਡੀ ਮਿਲਣਾ।
ਸੀਜ਼ਨ ਤੋਂ ਪਹਿਲਾਂ ਮਤਲਬ ਆਪਾਂ ਨੂੰ ਤਿਆਰ ਮਿਲ ਸਕਦਾ, ਅਸੀਂ ਪ੍ਰੋਗਰਾਮ ਕਰ ਸਕਦੇ ਇੱਥੇ ਕੋਈ ਵੀ।
ਹਾਂਜੀ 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 ਹਾਂਜੀ, ਤੁਹਾਨੂੰ ਕਿਸੇ ਵੀ ਕਸਟਮਰ ਨੂੰ ਕੁਕਿੰਗ ਯਾਨੀ ਕਿ ਅੰਦਰ ਚਾਹੀਦੀ ਹੈ, ਖਾਣਾ ਦਾਣਾ ਅੰਦਰ ਮਿਲੂਗਾ, ਕੋਈ ਸਬ ਵਗੈਰਾ ਵਗੈਰਾ ਬਾਹਰ ਜਾਣ ਦੀ ਲੋੜ ਨਹੀਂ, ਅੰਦਰ ਹੀ ਮਿਲੂਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਕਿਤੇ ਯਾਨੀ ਕਿ ਘਰ ਜਾਣ ਦੀ ਲੋੜ ਨਹੀਂ, ਇੱਥੇ ਮਿਲੂਗਾ ਸਾਰਾ ਕੁਛ ਆਉਣ ਵਾਲੇ ਟਾਈਮ 'ਚ।
ਠੀਕ ਹੈ ਜੀ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹ ਦੋ ਮਹੀਨਿਆਂ ਦੇ ਵਿੱਚ ਇਹ ਸਾਰੇ ਸੈੱਟ ਤਿਆਰ ਹੋ ਜਾਣੇ ਆ। ਤੁਹਾਡਾ ਜਦੋਂ ਸੀਜ਼ਨ ਆਉਣਾ ਆ ਆਪਣਾ ਪ੍ਰੋਗਰਾਮਾਂ ਦਾ, ਤੁਸੀਂ ਸਾਰੇ ਪ੍ਰੋਗਰਾਮ ਇੱਥੇ ਤੁਸੀਂ ਹੈਵਨ ਲੋਕੇਸ਼ਨ ਦੇ ਅੰਦਰ ਆ ਕੇ ਕਰ ਸਕੋਗੇ, ਤੁਹਾਨੂੰ ਪੂਰੇ ਸੈੱਟ ਕੰਪਲੀਟ ਮਿਲਣਗੇ। ਠੀਕ ਹੈ ਜੀ, ਹਮੇਸ਼ਾ ਯਾਦ ਰੱਖਣਾ Heaven Location Dosanjh Kalan.